ਜਰਨੀ ਥੋੜ੍ਹੀ ਔਖੀ ਸੀਗੀ ਕਿਉਂਕਿ ਇਸ ਏਜ 'ਚ ਆ ਕੇ ਲਿਖਣਾ, ਲਰਨ ਕਰਨਾ, ਉਹਨੂੰ ਗ੍ਰੈਬ ਕਰਨਾ ਸਭ ਤੋਂ ਔਖਾ ਕੰਮ ਸੀਗਾ। ਬਹੁਤ ਔਖਾ ਸੀਗਾ ਮੇਰੇ ਵਾਸਤੇ, ਪਰ ਇਹ ਕਹਿੰਦੀ ਸੀ, ਨਹੀਂ ਮੰਮਾ, ਨਾਲ ਕਰ ਲਓ ਮੇਰੇ। ਫਿਰ ਇਹਦੀ ਹਿੰਮਤ ਨਾਲ ਮੈਂ ਵੀ ਤੁਰੀ ਗਈ ਨਾਲ ਨਾਲ। ਇਸ ਬਾਰੇ ਮੇਰੀ ਵੀ ਗ੍ਰੈਜੂਏਸ਼ਨ ਹੋ ਜਾਏਗੀ ਜਿਹੜੀ ਵਿੱਚ ਛੁੱਟ ਗਈ ਸੀ ਕਿੰਨੇ ਸਾਲ ਪਹਿਲੇ।
ਜਦੋਂ ਮੈਂ ਐਜ਼ ਅ ਪ੍ਰਿੰਸੀਪਲ ਜੁਆਇਨ ਕੀਤਾ ਤਾਂ ਮੈਂ ਇਹ ਸੋਚਿਆ ਸੀ ਕਿ ਇਸ ਕਾਲਜ ਦੇ ਗੇਟ 'ਤੇ ਕੋਈ ਵੀ ਬੱਚੀ ਜਿਹੜੀ ਪੜ੍ਹਨ ਦੀ ਇੱਛਾ ਲੈ ਕੇ ਆਈ, ਉਹਨੂੰ ਵਾਪਸ ਨਹੀਂ ਜਾਣ ਦੇਣਾ। ਮੈਂ ਇੱਥੇ ਤੱਕ ਵੀ ਆਪਣੇ ਆਪ ਨੂੰ ਮੈਂਟਲੀ ਤਿਆਰ ਕੀਤਾ ਸੀ ਕਿ ਜੇ ਲੋੜ ਪਈ ਤਾਂ ਮੈਂ ਆਪ ਇਸ ਬੱਚੇ ਨੂੰ ਗੇਟ ਤੋਂ ਰਿਸੀਵ ਕਰਕੇ ਕਲਾਸ 'ਚ ਛੱਡ ਕੇ ਆਵਾਂਗੀ।
ਜਰਨੀ ਥੋੜ੍ਹੀ ਔਖੀ ਸੀਗੀ ਕਿਉਂਕਿ ਇਸ ਏਜ 'ਚ ਆ ਕੇ ਲਿਖਣਾ, ਲਰਨ ਕਰਨਾ, ਉਹਨੂੰ ਗ੍ਰੈਬ ਕਰਨਾ ਸਭ ਤੋਂ ਔਖਾ ਕੰਮ ਸੀਗਾ। ਬਟ ਹੌਲੀ ਹੌਲੀ ਜਿਵੇਂ ਇਹਦੇ ਨਾਲ ਇਹਨੂੰ ਕਰਾਉਂਦੇ ਕਰਾਉਂਦੇ ਮੈਨੂੰ ਵੀ ਥੋੜ੍ਹੀ ਜਿਹੀ ਹਿੰਮਤ ਆਈ, ਉਹਦੇ ਨਾਲ ਨਾਲ ਮੈਂ ਵੀ ਕਰ ਲਿਆ, ਜਿਵੇਂ ਦੇਖੀ ਜਾਏਗੀ ਜੋ ਹੋਏਗਾ। ਸੋਚ ਨਹੀਂ ਸਕਦੀ ਮੈਂ, ਪਰ ਇਹ ਬਹੁਤ ਔਖਾ ਸੀਗਾ ਮੇਰੇ ਵਾਸਤੇ। ਪਰ ਇਹ ਕਹਿੰਦੀ ਸੀ, ਨਹੀਂ ਮੰਮਾ, ਨਾਲ ਕਰ ਲਓ ਮੇਰੇ, ਕੋਈ ਗੱਲ ਨਹੀਂ, ਮੈਂ ਜਾਣਾ ਹੀ ਹੈ ਕਾਲਜ, ਮੇਰੇ ਨਾਲ ਚੱਲੋ। ਫਿਰ ਇਹਦੀ ਹਿੰਮਤ ਨਾਲ ਮੈਂ ਵੀ ਤੁਰੀ ਗਈ ਨਾਲ ਨਾਲ। ਮੈਂ ਕਹਾਂ ਇੰਨਾ ਸ਼ੌਂਕ ਨਹੀਂ ਸੀ, ਪਰ ਇਹਦੇ ਨਾਲ ਰਹਿ ਰਹਿ ਕੇ ਜਿਵੇਂ ਇਹਨੂੰ ਪੜ੍ਹਾਉਂਦੇ ਪੜ੍ਹਾਉਂਦੇ ਮੇਰਾ ਵੀ ਥੋੜ੍ਹਾ ਜਿਹਾ ਇੰਟਰਸਟ ਜਾਗਣਾ ਸ਼ੁਰੂ ਹੋਇਆ ਕਿ ਚੱਲ ਮੈਂ ਵੀ ਕਰ ਸਕਦੀ, ਚੱਲ ਇਹਦੇ ਨਾਲ ਮੈਂ ਵੀ ਕਰ ਲਵਾਂਗੀ। ਇਸ ਬਾਰੇ ਮੇਰੀ ਵੀ ਗ੍ਰੈਜੂਏਸ਼ਨ ਹੋ ਜਾਏਗੀ ਜਿਹੜੀ ਵਿੱਚ ਛੁੱਟ ਗਈ ਸੀ ਕਿੰਨੇ ਸਾਲ ਪਹਿਲੇ। ਫਿਰ ਹੌਲੀ ਹੌਲੀ ਜਿਵੇਂ ਇਹਨੂੰ ਮੇਅਰ ਵਰਲਡ ਇੱਥੇ ਲੋਕਲ ਸ਼ਿਫਟ ਕੀਤਾ ਜਦੋਂ, ਉਦੋਂ ਥੋੜ੍ਹਾ ਟੀਚਰਸ ਨਾਲ ਅਤੇ ਡਰਾਈਵਰਸ ਨਾਲ ਥੋੜ੍ਹਾ ਮੈਂ ਕੀਤਾ ਸੀਗਾ ਕਿ ਜਦੋਂ ਘਰੋਂ ਨਿਕਲਦੀ ਸੀ ਤਾਂ ਮੈਨੂੰ ਟੀਚਰਸ ਦਾ ਫੋਨ ਆ ਜਾਂਦਾ ਸੀ ਘਰੋਂ ਨਿਕਲ ਗਈ। ਜਦੋਂ ਸਕੂਲ ਪਹੁੰਚਦੀ ਸੀ, ਉੱਥੋਂ ਵੀ ਮੈਨੂੰ ਟੀਚਰਸ ਦਾ ਫੋਨ ਆ ਜਾਂਦਾ ਸੀ ਕਿ ਹਾਂ, ਪਹੁੰਚ ਗਈ ਠੀਕ ਠਾਕ। ਟੈਨਸ਼ਨ ਬਹੁਤ ਹੁੰਦੀ ਸੀ ਕਿਉਂਕਿ ਉਸ ਵੇਲੇ ਬੱਸ 'ਚ ਇਕੱਲੀ ਹੁੰਦੀ ਸੀ ਇਹ, ਕਿਉਂਕਿ ਜੋ ਮਾਹੌਲ ਚੱਲ ਰਿਹਾ ਸੀ ਉਸ ਕਰਕੇ ਡਰ ਲੱਗਦਾ ਸੀ ਥੋੜ੍ਹਾ ਜਿਹਾ। ਪਰ ਹੌਲੀ ਹੌਲੀ ਸਕੂਲ ਨੇ ਬੜਾ ਸਪੋਰਟ ਕੀਤਾ, ਟੀਚਰਸ ਨੇ ਵੀ, ਸਭ ਨੇ ਬਹੁਤ ਜ਼ਿਆਦਾ। ਕੋਈ ਔਖਾ ਔਖਾ ਟਾਈਮ ਨਹੀਂ ਆਇਆ ਕੋਈ। ਨਹੀਂ, ਉਦੋਂ ਮੇਰਾ ਬੇਟਾ ਵੀ ਛੋਟਾ ਸੀਗਾ, ਨਾਲ ਨਾਲ ਉਹਨੂੰ ਵੀ ਸਕੂਲ ਭੇਜਣਾ ਸਾਰਾ, ਇਹਨੂੰ ਵੀ ਘਰ ਖਾਣਾ ਵੀ ਬਣਾਉਣਾ, ਫਿਰ ਇਹਨੂੰ ਵੀ ਛੱਡਣ ਜਾਣਾ, ਲੈਣ ਜਾਣਾ, ਡਿਊਟੀ ਸੀਗੀ ਪੂਰੀ।
ਨਹੀਂ, ਇਹ ਸਾਰਾ ਕੁਛ ਜਿਹੜਾ ਹੋਇਆ ਉਹ ਇਕੱਲੀ ਮੇਰੀ ਜਰਨੀ ਨਹੀਂ ਹੈ। ਇਹ ਲਾਈਕ ਪੂਰੀ ਫੈਮਿਲੀ ਸਪੋਰਟ ਦੇ ਨਾਲ ਟੀਚਰਸ ਦਾ ਜਿਹੜਾ ਕੰਟਰੀਬਿਊਸ਼ਨ ਹੈਗਾ ਅਤੇ ਸਾਰਿਆਂ ਦਾ ਸਪੋਰਟ ਕਰਕੇ ਹੀ ਇਹ ਸਾਰਾ ਕੁਛ ਹੋਇਆ ਪੋਸੀਬਲ। ਅਤੇ ਮੇਰੀ ਜਰਨੀ ਨਾਲੋਂ ਖਾਸ ਮਦਰ ਦੀ ਜਿਹੜੀ ਅਕੰਪਲਿਸ਼ਮੈਂਟ ਉਹ ਹੈ ਮੇਰੇ ਅਕੋਰਡਿੰਗਲੀ, ਕਿਉਂਕਿ ਇਸ ਏਜ 'ਚ ਜਿਹੜਾ ਇਹਨਾਂ ਨੇ ਜੋ ਕਰ ਦਿੱਤਾ ਉਹ ਅੱਜ ਦੇ ਟਾਈਮ 'ਚ ਤਾਂ ਕੋਈ ਨਹੀਂ ਕਰ ਸਕਦਾ ਮੇਰੇ ਅਕੋਰਡਿੰਗਲੀ। ਅਤੇ ਅੱਜ ਕੱਲ੍ਹ ਦਾ ਕਿਉਂਕਿ ਜਿਹੜਾ ਯੂਥ ਹੈ ਉਹ ਵੈਸੇ ਹੀ ਸਟੱਡੀਜ਼ ਵਗੈਰਾ ਤੋਂ ਭੱਜਣਾ ਚਾਹ ਰਿਹਾ ਹੈ, ਅਤੇ ਯੂਥ ਹੀ ਨਹੀਂ ਜੇ ਇੰਟਰਸਟਿਡ ਤਾਂ ਇਸ ਏਜ 'ਚ ਆ ਕੇ ਤਾਂ ਲੋਕ ਸੋਚ ਵੀ ਨਹੀਂ ਸਕਦੇ ਕਰਨ ਦਾ। ਅਤੇ ਡੈਫੀਨੇਟਲੀ ਕਾਫੀ ਵਧੀਆ ਲੱਗ ਰਿਹਾ ਅਤੇ ਵਿਦਆਊਟ ਫੈਮਿਲੀ ਸਪੋਰਟ ਇਹ ਪੋਸੀਬਲ ਨਹੀਂ ਸੀਗਾ ਬਿਲਕੁਲ। ਅਤੇ ਉਹਨਾਂ ਸਾਰਿਆਂ ਦਾ ਮੈਂ thanks ਕਰਨਾ ਚਾਹੂੰਗੀ ਜਿਨ੍ਹਾਂ ਜਿਨ੍ਹਾਂ ਨੇ ਵੀ ਸਪੋਰਟ ਕੀਤਾ ਅਤੇ ਨਾਲੇ ਇਹਨਾਂ ਹਰਡਲਸ ਨੂੰ ਕ੍ਰੋਸ ਕਰਨ ਦੀ ਹਿੰਮਤ ਦਿੱਤੀ ਅਤੇ ਉਹਨਾਂ ਕਰਕੇ ਹੀ ਇਹ ਸਾਰਾ ਕੁਛ ਅੱਜ ਹੋ ਰਿਹਾ। ਮੈਂ ਐਕਚੁਅਲੀ ਕਰੰਟਲੀ ਪੀ ਸੀ ਐਸ ਲਈ ਪ੍ਰੀਪੇਅਰ ਕਰ ਰਹੀ ਹਾਂ ਅਤੇ ਸਿਵਲ ਸਰਵਿਸਿਜ਼ ਜਾਣ ਦਾ ਸ਼ੁਰੂ ਤੋਂ ਹੀ ਸੀਗਾ ਪਲੈਨ ਅਤੇ ਉਹੀ ਕੋਸ਼ਿਸ਼ ਰਹੇਗੀ। ਰੀਜ਼ਨ ਕੋਈ ਨਹੀਂ, ਲਾਈਕ ਰੀਜ਼ਨ ਇਹ ਹੈ ਕਿ ਚਲੋ ਹੁਣ ਤਾਂ ਇੰਟਰਸਟ ਵੀ ਬਣ ਗਿਆ। ਪਹਿਲੇ ਜਦੋਂ ਇੰਟਰਸਟ ਨਹੀਂ ਵੀ ਸੀ, ਉਦੋਂ ਇਹ ਸੀਗਾ ਕਿ ਕੁਛ ਡਿਫਰੈਂਟ ਕਰਨਾ ਜਿਹੜਾ ਬਹੁਤ ਘੱਟ ਲੋਕ ਕਰ ਪਾਉਂਦੇ ਨੇ, ਅਤੇ ਉਹਦੇ ਲਈ ਫਿਰ ਮੇਰੇ ਫਾਦਰ ਨੇ ਵੀ ਕਾਫੀ ਸਪੋਰਟ ਕੀਤਾ ਕਿ ਵੀ ਇਹੀ ਕਰਨਾ ਹੁਣ, ਕਿ ਟਰਾਈ ਕਰਦੇ ਰਹੋ ਅਤੇ definitely you will achieve your goal. ਮੈਂ ਤਾਂ ਬਸ ਇਹਨਾਂ ਨੂੰ ਥੋੜ੍ਹਾ ਫੋਰਸ ਹੀ ਕੀਤਾ, ਬਾਕੀ ਅਸਲੀ ਕੰਮ ਮੇਰੇ ਫਾਦਰ ਨੇ ਕੀਤਾ ਇਹ ਵਾਲਾ, ਕਿ ਵੀ ਆਪ ਤਾਂ ਪੜ੍ਹਾਉਣਾ ਹੀ ਹੈ ਅਤੇ ਤੂੰ ਵੀ ਪੜ੍ਹ ਲੈ ਕਹਿੰਦੇ ਨਾਲ, ਅਤੇ ਫਿਰ ਇਹੀ ਕਹਿੰਦੇ ਕਹਿੰਦੇ ਬਸ ਕਰਾ ਦਿੱਤਾ।
ਡਾਇਰੈਕਟਰ, ਮੈਂ ਤਾਂ ਸੋਚ ਵੀ ਨਹੀਂ ਸਕਦਾ ਵੀ ਮੈਂ ਡਾਇਰੈਕਟਰ ਬਣ ਜਾਵਾਂ। ਡਾਇਰੈਕਟਰ ਤੋਂ ਉੱਪਰ ਵਾਲਾ ਹੀ ਹੈ ਜਿਹਨੇ ਇਸ ਕਾਬਲ ਬਣਾਇਆ। ਤੁਸੀਂ ਅੱਜ ਮੇਰੀ ਸਟੋਰੀ ਕਰ ਰਹੇ ਹੋ ਇੱਥੇ ਸਾਰੇ ਜਾਣੇ ਬੈਠ ਕੇ, ਪਰ ਮੈਂ ਆਪਣੇ ਆਪ ਨੂੰ ਇਸ ਕਾਬਲ ਨਹੀਂ ਸਮਝਦਾ। ਮੇਨ ਇਹ ਹੈ ਵੀ ਹੁਣ ਜਿਹੜੀ ਚੀਜ਼ ਆਪਾਂ ਇੱਥੇ ਕਵਰ ਕਰ ਰਹੇ ਹਾਂ ਮੇਨ, ਉਹ ਇਹਨੂੰ ਐਜ਼ ਅ ਮੋਟੀਵੇਸ਼ਨਲ ਸਟੋਰੀ ਤੁਸੀਂ ਅੱਗੇ ਲੈ ਕੇ ਚੱਲੋ ਵੀ ਇਹੋ ਜਿਹੇ ਕਈ ਬੱਚੇ ਹੋਣਗੇ ਜਿਨ੍ਹਾਂ ਦਾ ਲਾਈਫ ਦੇ ਵਿੱਚ ਬਹੁਤ ਉਹ ਸਟਰਗਲ ਕਰ ਰਹੇ ਨੇ। ਮੈਂ ਉਹਨਾਂ ਨੂੰ ਇਹ ਕਹਿਣਾ ਚਾਹੂੰਗਾ ਵੀ ਜੇ ਪੂਰੀ ਐਫਰਟ ਲਾ ਕੇ, ਪੂਰੇ ਤੁਸੀਂ ਸ਼ਿੱਦਤ ਨਾਲ ਕੋਈ ਕੰਮ ਜੇ ਫੜ ਲਓ ਕੋਈ, ਤਾਂ ਉਹ ਪੋਸੀਬਲ ਨਹੀਂ ਹੈਗਾ ਵੀ ਉਹ ਨਾ ਹੋ ਸਕੇ। ਕਿਸੇ ਵੀ ਕੰਮ ਨੂੰ ਵੀ ਆਪਾਂ ਜੇ ਸ਼ੁਰੂ ਕਰ ਲਈਏ ਇਸ ਇੱਕ ਓਟ ਆਸਰਾ ਪ੍ਰਭੂ ਦਾ ਲੈ ਕੇ ਜੇ ਆਪਾਂ ਗੱਲ ਕਰੀਏ ਤਾਂ ਮਤਲਬ ਉਹ ਤਾਂ ਆਪਣੇ ਨਾਲ ਹੀ ਹੈ, ਹਮੇਸ਼ਾ ਹੀ ਆਪਣੇ ਨਾਲ ਰਹਿੰਦਾ। ਪਰ ਅੰਦਰੋਂ ਇੱਕ ਦ੍ਰਿੜ, ਜਿਹਨੂੰ ਆਪਾਂ ਕਹਿੰਦੇ ਨਿਸ਼ਚੈ ਬੰਦਾ ਕਰ ਲਵੇ, ਜੇ ਸੋਚ ਲਵੇ ਜੋ ਕੁਝ ਕਰਨਾ ਹੈ, ਤਾਂ ਨਥਿੰਗ is impossible. ਕੁਛ ਵੀ ਆਪਣੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਉਹ ਹੋ ਨਹੀਂ ਸਕਦਾ। ਪਰ ਜੋ ਇਹਨਾਂ ਦੀ ਹਿੰਮਤ ਹੈ ਦੋਵਾਂ ਦੀ, ਮਾਵਾਂ ਧੀਆਂ ਦੀ, ਸਵੇਰੇ ਉੱਠ ਕੇ ਪਹਿਲਾਂ ਨਿਤਨੇਮ ਕਰਕੇ ਫਿਰ ਤੁਸੀਂ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ, ਘਰ ਦੇ ਕੰਮ ਕਰਨੇ। ਸਾਡੇ ਕੋਲੋਂ ਅੱਜ ਇੱਕ ਕੰਮ ਨਹੀਂ ਹੁੰਦਾ ਅਤੇ ਇਹ ਸਾਰੇ ਕੰਮ ਜਿਹਨਾਂ ਨੇ ਕੀਤੇ ਹੈ ਉਹ ਬਿਨਾਂ ਉਹਦੀ ਕਿਰਪਾ ਤੋਂ ਨਹੀਂ।
ਥੋੜ੍ਹੇ ਮਹੀਨੇ ਠਹਿਰ ਕੇ ਪਹਿਲਾਂ ਤਾਂ ਬੇਟੀ ਨੂੰ ਲੈ ਕੇ ਆਏ ਸੀ ਮੇਰੇ ਕੋਲ ਐਡਮਿਸ਼ਨ ਕਰਵਾਉਣ ਲਈ, ਔਰ ਜਿੱਥੇ ਪੇਰੈਂਟਸ ਲਈ ਬਹੁਤ ਵੱਡਾ ਚੈਲੰਜ ਸੀਗਾ, ਕਿਉਂਕਿ ਸਪੈਸ਼ਲ ਬੱਚੇ ਦਾ ਤੁਹਾਨੂੰ ਪਤਾ ਹੀ ਹੈ ਕਿ ਕਿੰਨਾ ਜ਼ਿਆਦਾ ਮਾਂ ਬਾਪ ਲਈ ਥੋੜ੍ਹਾ ਉਹਨੂੰ ਪੈਰਾਂ ਸਿਰ ਕਰਨਾ। ਔਰ ਉਸ ਵੇਲੇ ਮੇਰੇ ਲਈ ਵੀ ਬਹੁਤ ਵੱਡਾ ਚੈਲੰਜ ਸੀਗਾ, ਕਿਉਂਕਿ ਮੈਨੂੰ ਲੱਗਦਾ ਸੀ ਕਿ ਇਨਫਰਾਸਟਰਕਚਰ ਸਪੈਸ਼ਲ ਬੱਚਿਆਂ ਵਾਲੀ ਪਤਾ ਨਹੀਂ ਸਾਡੇ ਕੋਲ ਹੈ ਜਾਂ ਨਹੀਂ ਹੈ। ਔਰ ਸਭ ਤੋਂ ਜ਼ਿਆਦਾ ਘਬਰਾਹਟ ਮੈਨੂੰ ਇਹ ਸੀ ਕਿ ਕਿਤੇ ਕੋਈ ਬੱਚਾ ਇਸ ਬੱਚੇ ਨੂੰ ਟੀਜ਼ ਨਾ ਕਰ ਦੇਵੇ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਟੀਜ਼ਿੰਗ ਵਗੈਰਾ ਹੁੰਦੀ ਆ। ਔਰ ਮੈਨੂੰ ਇਹੀ ਫਿਕਰ ਸੀ ਸਭ ਤੋਂ ਜ਼ਿਆਦਾ, ਕਿਉਂਕਿ ਮੈਂ ਆਪ ਬਹੁਤ ਇਮੋਸ਼ਨਲ ਹਾਂ, ਔਰ ਮੈਨੂੰ ਇਹ ਲੱਗਦਾ ਸੀ ਕਿ ਕਿਤੇ ਬੱਚੇ ਦੇ ਮੈਂਟਲ ਮੈਂਟਲੀ ਉਹ ਬੱਚਾ ਹਰਾਸ ਨਾ ਹੋ ਜਾਵੇ ਔਰ ਡਾਊਨ ਨਾ ਚਲਾ ਜਾਵੇ। ਇਸ ਗੱਲ ਦੀ ਮੈਨੂੰ ਬੜੀ ਘਬਰਾਹਟ ਸੀ। ਪਰ ਮੇਰਾ ਇੱਕ ਸੁਪਨਾ ਸੀ, ਜਦੋਂ ਮੈਂ ਐਜ਼ ਅ ਪ੍ਰਿੰਸੀਪਲ ਜੁਆਇਨ ਕੀਤਾ ਤਾਂ ਮੈਂ ਇਹ ਸੋਚਿਆ ਸੀ ਕਿ ਇਸ ਕਾਲਜ ਦੇ ਗੇਟ 'ਤੇ ਕੋਈ ਵੀ ਬੱਚੀ ਜਿਹੜੀ ਪੜ੍ਹਨ ਦੀ ਇੱਛਾ ਲੈ ਕੇ ਆਈ, ਉਹਨੂੰ ਵਾਪਸ ਨਹੀਂ ਜਾਣ ਦੇਣਾ। ਔਰ ਇਸ ਚੈਲੰਜ ਨੂੰ ਮੈਂ ਫਿਰ ਕਬੂਲ ਕੀਤਾ, ਔਰ ਮੈਨੂੰ ਵੀ ਐਂ ਲੱਗਦਾ ਸੀ ਜਿਵੇਂ ਮੇਰੇ ਲਈ ਇਮਤਿਹਾਨ ਦੀ ਘੜੀ ਹੈ।
ਕਈ ਵਾਰੀ ਮੈਂ ਸੋਚਿਆ ਕਿ ਕਿਸ ਤਰ੍ਹਾਂ ਇਸ ਬੱਚੇ ਨੂੰ ਕਲਾਸਰੂਮ ਤੱਕ ਪਹੁੰਚਾਇਆ ਜਾਏਗਾ। ਉਹ ਸਾਰਾ ਮੈਂ ਇੱਥੇ ਤੱਕ ਵੀ ਆਪਣੇ ਆਪ ਨੂੰ ਮੈਂਟਲੀ ਤਿਆਰ ਕੀਤਾ ਸੀ ਕਿ ਜੇ ਲੋੜ ਪਈ ਤਾਂ ਮੈਂ ਆਪ ਇਸ ਬੱਚੇ ਨੂੰ ਗੇਟ ਤੋਂ ਰਿਸੀਵ ਕਰਕੇ ਕਲਾਸ 'ਚ ਛੱਡ ਕੇ ਆਵਾਂਗੀ। ਔਰ ਥੋੜ੍ਹੇ ਜਿਹੇ ਦਿਨਾਂ ਤੋਂ ਬਾਅਦ, ਮੇਰਾ ਖਿਆਲ ਮਹੀਨੇ ਡੇਢ ਮਹੀਨੇ ਤੋਂ ਬਾਅਦ, ਜਦੋਂ ਗੁਰਲੀਨ ਦੇ ਮੰਮਾ ਮੇਰੇ ਕੋਲ ਆਏ ਬੱਚੇ ਬਾਰੇ ਪਤਾ ਕਰਨ ਲਈ ਕਿ ਕਿਸ ਤਰ੍ਹਾਂ ਚੱਲ ਰਹੀ ਹੈ, ਅਤੇ ਮੈਂ ਐਵੇਂ ਜਿਵੇਂ ਗੱਲਾਂ ਗੱਲਾਂ ਦੇ ਵਿੱਚ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕੀ ਕਰ ਰਹੇ ਹੋ, ਵਰਕਿੰਗ ਹੋ? ਕਹਿੰਦੇ, ਨਹੀਂ ਨਹੀਂ ਮੈਡਮ, ਮੈਂ ਤਾਂ ਗ੍ਰੈਜੂਏਸ਼ਨ ਵੀ ਪੂਰੀ ਨਹੀਂ ਕੀਤੀ। ਅਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਕਿਉਂ ਨਹੀਂ ਪੂਰੀ ਕੀਤੀ? ਉਹਨਾਂ ਨੇ ਕਿਹਾ ਕਿ ਲੋੜ ਨਹੀਂ ਸੀ, ਕਿਉਂਕਿ ਡੈਲੀ ਪੇਂਟਸ ਵਾਲਿਆਂ ਦੀ ਬਹੂ ਹੈ, ਰੱਜੇ ਪੁੱਜੇ ਬੰਦੇ ਨੇ ਅਤੇ ਜ਼ਰੂਰਤ ਨਹੀਂ ਸੀ। ਅਤੇ ਮੈਂ ਇਹਨਾਂ ਨੂੰ ਕਨਵਿੰਸ ਕੀਤਾ, ਮੈਂ ਕਿਹਾ ਕਿ ਨੌਕਰੀ ਕਰਨ ਲਈ ਨਹੀਂ ਪੜ੍ਹਨਾ ਹੁੰਦਾ, ਕਿਤਾਬਾਂ ਸਾਨੂੰ ਬਹੁਤ ਕੁਛ ਸਿਖਾਉਂਦੀਆਂ ਆ, ਔਰ ਤੁਸੀਂ ਨਹੀਂ ਵੀ ਜੋਬ ਕਰਨੀ ਤਾਂ ਵੀ ਤੁਹਾਨੂੰ ਪੜ੍ਹਨਾ ਚਾਹੀਦਾ, ਗਿਆਨ ਦੇ ਬੂਹੇ ਖੁੱਲ੍ਹਦੇ ਆ ਕਿਤਾਬਾਂ ਦੇ ਨਾਲ, ਪੜ੍ਹਨ ਦੇ ਨਾਲ, ਅਤੇ ਤੁਸੀਂ ਕਿਉਂ ਨਹੀਂ ਸਾਡੇ ਕੋਲ ਆ ਕੇ ਤੁਸੀਂ ਵੀ ਆਪਣੀ ਗ੍ਰੈਜੂਏਸ਼ਨ ਪੂਰੀ ਕਰਦੇ? ਇਹਨਾਂ ਨੇ ਫਿਰ ਘਰ ਜਾ ਕੇ ਆਪਣੀ ਸਲਾਹ ਕੀਤੀ ਔਰ ਇਹਨਾਂ ਨੂੰ ਬੜਾ ਅੱਛਾ ਰਿਸਪੋਂਸ ਮਿਲਿਆ ਅਤੇ ਫਿਰ ਇਹਨੇ ਆ ਕੇ ਫੋਰਮ ਭਰਿਆ ਅਤੇ ਆਪਣੀ ਐਡਮਿਸ਼ਨ ਵੀ ਜਿਹੜੀ ਹੈ ਉਹ ਉੱਥੇ ਕਰਵਾ ਲਈ।